ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਇੱਕ ਮੰਦਭਾਗੀ ਘਟਨਾ ਜਿਹੜੀ ਹੈ ਉਹ ਸ਼ਾਹਪੁਰ ਕੰਡੀ ਦੇ ਵਿੱਚ ਵਾਪਰੀ ਹੈ। ਸਵੇਰੇ ਜਿਹੜੀ ਤੜਕੇ ਸਾਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਸੰਜੇ ਸਿੰਘ ਨਾਮ ਦਾ ਇੱਕ ਸ਼ਖਸ ਹੈ ਔਰ ਕਬਾੜ ਦਾ ਕੰਮ ਕਰਦਾ ਸੀਗਾ। ਤਕਰੀਬਨ ਉਸ ਦੀ ਉਮਰ ਜਿਹੜੀ ਹੈ ਅਠੱਤੀ ਸਾਲ ਦੱਸੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਜਿਹੜੀ ਹੈ ਤੁਸੀਂ ਵੇਖ ਸਕਦੇ ਹੋ ਕਿ ਉਸ ਵਿੱਚ ਇੱਕ ਅ, ਟਰੱਕ ਆਂਦਾ ਸਪੀਡ ਦੇ ਨਾਲ ਔਰ ਉਸ ਨੂੰ ਕੁਚਲ ਦਿੰਦਾ। ਔਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਬੈਰਾਜ ਦਾ ਕੰਮ ਲੱਗਿਆ ਹੋਇਆ ਸੀਗਾ ਮੱਟੀ ਕੋਟ ਦੇ ਵਿੱਚ, ਔਰ ਤਕਰੀਬਨ ਉੱਥੋਂ ਦੀ ਜਿਹੜੇ ਟਰੱਕ ਜਿਹੜੇ ਹੈ ਉਹ ਆਉਂਦੇ ਨੇ ਔਰ ਇਸੇ ਰੋਡ ਦੇ ਉੱਪਰੋਂ ਜਿਹੜਾ ਉਹ ਲੰਘਦੇ ਨੇ। ਔਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਉਸ ਦੇ ਦੌਰਾਨ ਜਿਹੜਾ ਅ, ਲੋਕਾਂ ਵੱਲੋਂ ਉਸ ਜਗ੍ਹਾ ਦੇ ਉੱਤੇ ਲਾਸ਼ ਨੂੰ ਅ, ਸੜਕ ਦੇ ਉੱਤੇ ਰੱਖ ਦਿੱਤਾ ਜਾਂਦਾ ਹੈ ਔਰ ਲੋਕਾਂ ਵੱਲੋਂ ਜਿਹੜਾ ਇੱਥੇ ਅ, ਧਰਨਾ ਵੀ ਦੇ ਦਿੱਤਾ ਜਾਂਦਾ ਹੈ। ਸੱਤ ਘੰਟੇ ਤਕਰੀਬਨ ਬੀਤਣ ਤੋਂ ਬਾਅਦ ਅ, ਪੁਲਿਸ ਵੱਲੋਂ ਇਸ ਗੱਡੀ ਨੂੰ ਟਰੇਸ ਕੀਤਾ ਜਾਂਦਾ ਹੈ ਔਰ ਅੱਗੇ ਦੀ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
हम लोग कोई दस बारह साल से इधर पठानकोट में रहते हैं और हमारी फैमिली बड़े देर से रह रही है। हम कोई सवेरे छह बजे निकलते थे, कई साल से इस रोड पे चल रहे हैं। जो एक महीने से, पंद्रह दिन से ये टिप्पर चालू हुए हैं, ये ये रेती बजरा लेके आते हैं उधर से, दरिया से। इन्होंने बड़ा परेशान लो, लोगों को यहाँ पे भी करके रखा था, गांव वालों को, और ये सब परेशान है। गांव वालों ने भी धरना लगाया है। आज ये हम लोग कुआर का काम करते हैं। आज हमारा बंदा इधर मौके पे डेड हो गया और टिप्पर वाला मार के और वो दौड़ गया है। और सर, उन्होंने उन्होंने बुला लो इतने। ये साहब बड़े लोग बोल रहे हैं कि डेड बॉडी चुकाओ, डेड बॉडी चुकाओ। सर, ऐसे नहीं चुकनी, ये बच्चे हैं छोटे छोटे। हम चलो सर, हम तो झाड़ी झूड़ी लगा लेंगे, लेकिन ये क्या करेगा सर, इतना काम हमारा।
ਪਿੰਡ ਦੇ ਬਾਹਰ ਐਕਸੀਡੈਂਟ ਹੋਇਆ। ਜਿਹੜਾ ਮਾਈਨਿੰਗ ਜੇ ਡੈਮ ਦੀ ਮਾਈਨਿੰਗ ਹੈਗੀ ਆ, ਉਹਦੇ ਟਰੱਕ ਜਿੰਨੇ ਵੀ ਚੱਲਦੇ ਆ, ਉਹ ਅੱਜ ਇੱਥੇ ਡੈੱਡ ਬੋਡੀ ਹੈਗਾ, ਐਕਸੀਡੈਂਟ ਕਰਕੇ ਸਵੇਰੇ ਇੱਥੋਂ ਨਿਕਲ ਗਏ ਆ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਇਹਦਾ ਰੂਟ ਚੇਂਜ ਕੀਤਾ ਜਾਵੇ ਤੇ ਰੂਟ ਚੇਂਜ ਕੀਤਾ ਜਾਵੇ। ਮਤਲਬ ਇਹ ਜਿੰਨੀ ਇਹਦੇ ਬੱਚਿਆਂ ਦਾ ਸਕੂਲ ਵੀ ਆ, ਬੱਚੇ ਜਾਂਦੇ ਵੀ ਆ, ਸਵੇਰੇ ਐਕਸੀਡੈਂਟ ਕਰਤਾ। ਹੁਣ ਇਹਨੂੰ ਪ੍ਰ- ਪ੍ਰਸ਼ਾਸਨ ਕੋਈ ਪੁੱਛਣ ਵਾਲਾ ਨਹੀਂ ਹੈ।
ਅੱਜ ਬੜਾ ਮੰਦਭਾਗੀ ਘਟਨਾ ਹੋਈ। ਸਵੇਰੇ ਮਾਰਨਿੰਗ ਸਵਾ ਸੱਤ ਵਜੇ ਇੱਕ ਕਬਾੜ ਦਾ ਕੰਮ ਕਰਦਾ ਸੀ ਜਾਂ ਸੰਜੇ ਸਿੰਘ, ਜਿਹੜਾ ਯੂਪੀ ਦਾ ਰਹਿਣ ਵਾਲਾ, ਤੇ ਉਹਦਾ ਇੱਕ ਟਿੱਪਰ ਜਿਹੜੇ ਚੱਲਦੇ ਨੇ ਉੱਪਰ ਮੱਟੀ ਕੋਟ ਨੂੰ ਮਾਈਨਿੰਗ ਦੇ ਵਿੱਚ ਆਪਣਾ ਮਟੀਰੀਅਲ ਲੈ ਕੇ ਆਉਂਦੇ ਆ, ਉਹ ਬੜੀ ਤੇਜ਼ ਰਫ਼ਤਾਰੀ ਨਾਲ ਜਿਹੜਾ ਪੰਗੋਲੀ ਚੌਂਕ ਵੱਲੋਂ ਆਇਆ ਤੇ ਉਹਨੇ ਉਹਨੂੰ ਦਰੜ ਦਿੱਤਾ, ਜਿਹਦੇ ਨਾਲ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਉਹਦੇ ਸਬੰਧ ਵਿੱਚ ਮੁਕੱਦਮਾ ਨੰਬਰ ਅੱਸੀ ਅਠਾਨਵੇਂ ਜਿਹੜਾ ਵਾ ਅੰਡਰ ਸੈਕਸ਼ਨ ਇੱਕ ਸੌ ਛੇ, ਦੋ ਸੌ ਇਕਿਆਸੀ, ਤਿੰਨ ਸੌ ਚੌਵੀ ਚਾਰ ਬੀਐਨਐਸ ਦੇ ਤਹਿਤ ਮੁਕੱਦਮਾ ਸ਼ਾਹਪੁਰ ਕੰਡੀ ਥਾਣੇ ਵਿੱਚ ਦਰਜ ਕਰ ਦਿੱਤਾ ਤੇ ਇਨਵੈਸਟੀਗੇਸ਼ਨ ਅਜੇ ਜਾਰੀ ਹੈ। ਲਾਸ਼ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ। ਗੱਡੀ ਟਰੇਸ ਹੋ ਗਈ ਹੈ, ਗੱਡੀ ਰਾਉਂਡ ਅਪ ਕਰ ਲਈ ਹੈ। ਡਰਾਈਵਰ ਵੀ ਜਿਹੜਾ ਵਾ, ਉਹਦਾ ਵੀ ਨਾਮ ਟਰੇਸ ਹੋ ਗਿਆ, ਉਹਨੂੰ ਵੀ ਜਲਦੀ ਫੜ ਕੇ ਤੇ ਕਾਰਵਾਈ ਕਰਾਂਗੇ।
ਸਰ, ਲੋਕਾਂ ਦਾ ਕਹਿਣਾ ਕਿ
ਰੂਲ ਦੇ ਸੰਬੰਧ ਵਿੱਚ ਅਸੀਂ ਐਸਐਚਓ ਨੂੰ ਵੈਸੇ ਹਦਾਇਤ ਕਰ ਦਿੱਤੀ ਹੈ, ਇਹਨਾਂ ਦੇ ਚਲਾਨ ਵੀ ਕੱਟਾਂਗੇ, ਪਲੱਸ ਜਿਹੜੇ ਕੋਈ ਟ੍ਰੈਫਿਕ ਦੇ ਦੋ ਮੁਲਾਜ਼ਮ ਆ, ਉਹ ਵੀ ਇਹਦੇ ਚੌਂਕ ਦੇ ਵਿੱਚ ਇੱਥੇ ਲਵਾਵਾਂਗੇ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।